ਹਾਈ ਕੋਰਟ ਦੇ ਵਿੱਚ ਰਿੱਟ ਪਾਈ ਹੋਈ ਹੈ ਜੀ, ਪਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ।
ਅੱਛਾ, ਤੁਹਾਨੂੰ ਵਿਸ਼ਵਾਸ ਹੈ ਵੀ ਤੁਸੀਂ ਜਿੱਤੇ ਹੋਏ ਹੋ?
ਜਿੱਤੇ ਆ ਜੀ ਸਾਰੇ ਅਸੀਂ।
ਅੱਛਾ, ਦੁਬਾਰੇ ਗਿਣਤੀ ਫਿਰ ਮੈਦੇਵਾਸ ਦੀ ਪੰਚਾਇਤ ਦੀ ਦੁਬਾਰੇ ਗਿਣਤੀ ਹੋ ਸਕਦੀ ਹੈ?
ਹਾਂ ਜੀ ਹਾਂ, ਹੋਊਗੀ ਗਿਣਤੀ।
ਕਹੂਗੀ?
ਹਾਂ, ਹੋਊਗੀ, ਪ- ਪੱਕਾ ਹੋਊਗੀ, ਸਾਡੇ ਹਾਈ ਕੋਰਟ ਦੇ ਵਿੱਚ ਰਿੱਟ ਪਾਈ ਹੈ ਜੀ।
ਅੱਛਾ।
ਹੋਊ, ਹਾਂ, ਪੱਕਾ ਹੋਊਗੀ ਜੀ, ਕੱਦੀ ਵੀ ਅਸੀਂ ਪੈ ਸਕਦੀ ਹੈ, ਬਸ ਨੇੜੇ ਤੇੜੇ ਹੀ ਹੈ ਗਿਣਤੀ ਦਾ ਟਾਈਮ।
ਅੱਛਾ, ਕਹਿ ਰਹੇ ਨੇ ਪੋਸਤ ਦੀ ਖੇਤੀ ਬਾਰੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਖੰਨਾ ਸਾਹਿਬ ਆ- ਆਏ ਨੇ, ਇਹਨਾਂ ਅੱਗੇ ਰੱਖੀ ਹੈ ਮੰਗ ਇਹ?
ਹਾਂਜੀ ਹਾਂ, ਹੁਣ ਰੱਖਾਂਗੇ ਜੀ, ਰੱਖਾਂਗੇ ਜੀ। ਦੂਜੇ ਗੈਰ ਨਸ਼ੇ ਕਰਦੇ ਨੇ ਜਿਹੜੇ ਲੋਕ, ਉਹ ਗੈਰ ਨਸ਼ੇ ਕਰਨ ਹੀ ਨਾ ਜੇ ਉਰੇ ਪੋਸਤ ਦੀ ਖੇਤੀ ਹੋਵੇ।
ਹੋਰ ਸੂਬਿਆਂ 'ਚ ਵੀ ਹੁੰਦੀ ਹੈ?
ਰਾਜਸਥਾਨ 'ਚ ਹੁੰਦੀ ਹੈ, ਐਮਪੀ 'ਚ ਹੁੰਦੀ ਹੈ, ਹੁਣ ਹਿਮਾਚਲ 'ਚ ਵੀ ਹਾਂ।
ਲਾਗੂ ਕਰਨ ਜਾ ਰਹੇ ਨੇ।
ਸਾਰੇ ਹੋਰ ਗੈਰ ਨਸ਼ੇ ਵਿਕਦੇ ਨੇ, ਉਹ ਹਟ ਜਾਣ ਬਾਈ।
ਇੱਕ ਖੰਨਾ ਸਾਹਿਬ ਜੀ, ਕਿਸਾਨਾਂ ਦੀ ਵਿੱਚੋਂ ਗੱਲ, ਕਿਸਾਨਾਂ ਨੇ ਗੱਲ ਰੱਖੀ ਹੈ ਜੀ ਇੱਕ ਵਿੱਚ ਛੋਟੀ ਜੀ ਪੋਸਤ ਦੀ ਖੇਤੀ ਬਾਰੇ ਵੀ ਰਾਜਸਥਾਨ ਐਮਪੀ 'ਚ ਹੁੰਦੀ ਹੈ, ਹਿਮਾਚਲ 'ਚ ਵੀ ਲਾਗੂ ਕਰਨ ਜਾ ਰਹੇ ਨੇ, ਵੀ ਪੰਜਾਬ 'ਚ
ਉਹਦੇ ਬਾਰੇ ਸੋਚ ਵਿਚਾਰ ਹੋਣੀ ਚਾਹੀਦੀ ਹੈ, ਜਲਦੀ ਸ਼ੁਰੂ ਕਰ, ਇਹਦੇ ਬਾਰੇ ਸੋਚ ਹੋਣੀ ਚਾਹੀਦੀ ਹੈ।
ਪੰਜਾਬ ਬਚ ਸਕਦਾ ਹੈ।
ਜਿਹੜੇ ਹੁਣ ਦੂਜੇ ਨਸ਼ੇ ਕਰਦੇ ਨੇ, ਚਿੱਟਾ ਕਰਦਾ ਕੁਛ,
ਮੈਂ ਤਾਂ ਤੇਰੇ ਨਾਲ ਸਹਿਮਤ ਹਾਂ, ਮੈਂ ਤਾਂ
ਇੱਥੇ ਪੰਜਾਬ ਦੇ ਵਿੱਚ ਕਿਸੇ ਨੇ ਕੋਈ ਗੱਡੀ ਦੀ ਫੈਕਟਰੀ ਤਾਂ ਲਾਣੀ ਨਹੀਂ, ਨਾ ਇੱਥੇ ਕੋਈ ਟਰੱਕਾਂ ਦੀ ਫੈਕਟਰੀ ਲੱਗਣੀ ਹੈ। ਇੱਥੇ ਲੱਗਣੀ ਹੈ ਤੇ ਖੇਤੀ ਪ੍ਰਤੀ ਫੈਕਟਰੀਆਂ ਲੱਗ ਸਕਦੀਆਂ। ਵੀਰ ਜੀ ਨੂੰ ਪੁੱਛ ਰਿਹਾ ਸੀ, ਇੱਥੇ ਅਕਾਲੀ ਕਿੰਨੇ ਆ ਤੇ ਆਮ ਆਦਮੀ ਪਾਰਟੀ ਦੇ ਕਿੰਨੇ ਆ? ਕਹਿੰਦਾ ਲਗਭਗ ਅਕਾਲੀ ਹੈ ਆਪਾਂ। ਤਾਂ ਮੈਂ ਕਿਹਾ ਕੌਣ ਸੀ ਅਕਾਲੀ ਦਲ? ਉਹ ਕਹਿੰਦਾ ਜ਼ਿਆਦਾਤਰ ਬਾਦਲ ਅਕਾਲੀ ਦਲ ਦੇ। ਮੈਂ ਕੱਲ ਹੋਰ ਤੁਹਾਨੂੰ ਕਹਿੰਦਾ, ਮੇਰੀ ਪਾਰਟੀ ਵਾਲੇ ਸ਼ਾਇਦ ਮੈਨੂੰ ਕੁੱਟਣਗੇ, ਪਰ ਅਕਾਲੀ ਦਲ ਨਾਲ ਸਮਝੌਤਾ ਕਰਕੇ ਰਾਜ ਕਰਾਂਗੇ ਆਪਾਂ, ਇਹ ਮੇਰਾ ਵਾਅਦਾ ਰਿਹਾ ਤੁਹਾਨੂੰ। ਅਕਾਲੀ ਦਲ ਕਿਹਦਾ ਬਣੇਗਾ ਇਹ ਤਾਂ ਤੁਹਾਡੇ ਹੱਥ 'ਚ ਹੈ, ਚਾਹੇ ਇੱਕ ਦਾ ਬਣੇ ਜਾਂ ਦੂਜੇ ਦਾ ਬਣੇ, ਪਰ ਇੱਕ ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚ ਜਿੰਦਾ ਰਹਿਣਾ ਬਹੁਤ ਜ਼ਰੂਰੀ ਹੈ, ਜਿਹਦੀ ਮਰਜ਼ੀ ਅਕਾਲੀ ਦਲ ਹੋਵੇ।
ਦੋ ਹਜ਼ਾਰ ਸਤਾਈ ਦੀ ਤਿਆਰੀ ਚੱਲ ਰਹੀ ਹੈ ਜੀ?
ਪੰਜਾਬ ਨੂੰ ਬਚਾਉਣ ਦੀ ਤਿਆਰੀ ਚੱਲ ਰਹੀ ਹੈ, ਇਹ ਕੋਈ ਦੋ ਹਜ਼ਾਰ ਸਤਾਈ ਦੀ ਗੱਲ ਨਹੀਂ ਹੈ। ਅੱਜ ਸਮੁੱਚਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਭਲਾ ਇਹਦੇ ਵਿੱਚ ਹੀ ਹੈ ਕਿ ਉਹ ਕੇਂਦਰ ਦੇ ਨਾਲ ਮਿਲ ਕੇ ਤੁਰਨ। ਪਿਛਲੇ ਪੰਚਾਇਤੀ ਚੋਣਾਂ ਦੇ ਵਿੱਚ ਇਸ ਸਰਕਾਰ ਨੇ ਸੰਵਿਧਾਨ ਦੇ ਖਿਲਾਫ ਜੋ ਧੱਕਾ ਕੀਤਾ, ਇਹਦੇ ਕਰਕੇ ਉਤਸ਼ਾਹ ਨਾਲ ਅੱਜ ਸਮੁੱਚੀ ਪੰਚਾਇਤ ਔਰ ਮੇਰੇ ਖਿਆਲ ਵਿੱਚ ਸਮੁੱਚਾ ਪਿੰਡ ਹੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਰਿਹਾ ਹੈ।
ਤੁਸੀਂ ਦੂਜਾ ਭਾਸ਼ਣ ਦੇ ਵਿੱਚ ਵੀ ਕਿਹਾ ਹੈਗਾ ਅਕਾਲੀ ਦਲ ਨਾਲ ਦੁਬਾਰੇ ਗੱਠਜੋੜ ਹੋਣ ਜਾ ਰਿਹਾ ਹੈ।
ਮੈਂ ਕਿਹਾ ਮੇਰੀ ਸੋਚ ਹੈ, ਪਾਰਟੀ ਜੋ ਫੈਸਲਾ ਕਰੇਗੀ ਪਾਰਟੀ ਨੇ ਫੈਸਲਾ ਕਰਨਾ। ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਜਿੰਦਾ ਰਹਿਣਾ ਚੰਗੀ ਗੱਲ ਹੈ, ਤੇ ਹੁਣ ਕੌਣ ਸੀ ਅਕਾਲੀ ਦਲ, ਇਹ ਤੇ ਪਬਲਿਕ ਨੇ ਫੈਸਲਾ ਕਰਨਾ।
ਜੇ ਬੀਜੇਪੀ ਪੰਜਾਬ 'ਚ ਕੀ ਮੁੱਦੇ ਲੈ ਕੇ ਆ ਰਹੀ ਹੈ?
ਸਾਰੇ ਮੁੱਦੇ। ਤੂੰ ਮੈਨੂੰ ਇਹ ਦੱਸ ਕਿ ਅੱਜ ਜੋ ਪਿੰਡਾਂ ਦੇ ਵਿੱਚ ਜੇ ਦੋ ਰੁਪਏ ਪਹੁੰਚਦੇ ਵੀ ਹੈ, ਉਹ ਸਾਰੇ ਮੋਦੀ ਦੇ ਦੇਣ ਹੈ। ਕਿਸਾਨ ਦੀ ਜੋ ਐਮਐਸਪੀ ਦੀ ਸਬਸਿਡੀ ਹੈ, ਉਹ ਮੋਦੀ ਸਾਹਿਬ ਦੀ ਦੇਣ ਹੈ। ਗਰੀਬਾਂ ਦੇ ਲਈ ਜੋ ਵਿਸ਼ਵਕਰਮਾ ਸਕੀਮਾਂ ਕੱਢੀ ਗਈਆਂ, ਆਪਣਾ ਵਿਕਾ- ਕੰਮ ਸ਼ੁਰੂ ਕਰ ਸਕਦਾ, ਉਹ ਮੋਦੀ ਸਾਹਿਬ ਦੀ ਦੇਣ ਹੈ। ਤਾਂ ਕੌਣ ਸੀ ਚੀਜ਼ ਹੈ ਜੋ ਕੇ- ਸੂਬੇ ਦੀ ਸਰਕਾਰ ਦੇ ਰਹੀ ਹੈ? ਪੰਜਾਬ ਦੇ ਵਿੱਚ ਇੱਕ ਰੁਪਏ ਦੇ ਵਿੱਚ ਨੱਬੇ ਪ੍ਰਤੀਸ਼ਤ ਮੋਦੀ ਸਾਹਿਬ ਦੀ ਸਰਕਾਰ ਦੀ ਦੇਣ ਹੈ।
ਅ, ਜਿਹੜੀ ਐਮਐਸਪੀ ਹੈ ਜੀ, ਉਹਦਾ ਕਿਸਾਨ ਤਾਂ ਖਨੌਰੀ ਸ਼ੰਭੂ ਬੈਠੇ ਨੇ ਜੀ ਸੜਕਾਂ ਰੋਕੀ, ਫਿਰ ਉਹਦੇ ਬਾਰੇ ਕੀ ਕਹੋਗੇ?
ਮੈਂ ਤਾਂ ਕਹਿੰਦਾ ਕਿਸਾਨਾਂ ਨੂੰ ਕਿ ਤੁਹਾਨੂੰ ਦੋ ਫਸਲਾਂ ਦੀ ਐਮਐਸਪੀ ਮਿਲ ਰਹੀ ਹੈ, ਤੁਹਾਨੂੰ ਪੰਜ ਫਸਲਾਂ ਦੀ ਹੋਰ ਵੀ ਐਮਐਸਪੀ ਅਹ ਸਾਡੇ ਸੂਬੇ ਦੇ ਪ੍ਰਧਾਨ ਜਾਖੜ ਸਾਹਿਬ ਨੇ ਐਲਾਨ ਕੀਤਾ ਦੇਣ ਦਾ, ਉਹ ਕਰਨਗੇ। ਤੁਹਾਡੇ ਪੰਜਾਬ ਦੇ ਵਿੱਚ ਸੱਤ ਫਸਲਾਂ ਹੀ ਉੱਗਦੀਆਂ ਤੇ ਆਪਾਂ ਸੱਤ ਫਸਲਾਂ ਤੇ ਐਮਐਸਪੀ ਲਈਏ।
ਤੇ ਜਦੋਂ ਦਿੱਲੀ ਦੇ ਵਿੱਚ ਪਹਿਲਾਂ ਆਪਾਂ ਚੱਲੇ ਨੇ ਕਿਸਾਨ, ਵਾਪਸ ਆਏ ਨੇ ਘਰਾਂ ਨੂੰ, ਉਦੋਂ ਵਾਅਦਾ ਕਰੇ ਸੀ ਮੋਦੀ ਸਾਹਿਬ ਨੇ ਵੀ ਐਮਐਸਪੀ ਲਾਗੂ ਕਰਾਂਗੇ, ਵੀ ਉਹ ਕਹਿੰਦੇ ਵੀ ਲਾਗੂ ਨਹੀਂ ਕਹਿੰਦੇ ਕਰੀ।
ਉਹ ਐਮਐਸਪੀ ਤਾਂ ਲਾਗੂ ਹੈ, ਐਮਐਸਪੀ ਤਾਂ ਲਾਗੂ ਹੈ।
ਕਿਸਾਨ ਕਹਿੰਦੇ ਲਾਗੂ ਨਹੀਂ ਕਰੀ, ਤਾਂ ਹੀ ਅਸੀਂ ਦੁਬਾਰੇ।
ਉਹ ਯਾਰ ਤੂੰ ਪੱਤਰਕਾਰ ਹੈ, ਤੂੰ ਪਤਾ ਕਰ ਲੈਣਾ, ਐਮਐਸਪੀ ਤਾਂ ਲਾਗੂ ਹੈ।
ਨਾ ਲਾਗੂ ਫਿਰ ਸਾਰੀਆਂ ਫਸਲਾਂ ਤੇ ਨਹੀਂ ਕਹਿੰਦੇ ਜੀ, ਸਾਰੀਆਂ ਤੇ ਕਰਾਉਣੀ ਹੈ।
ਸਾਰੀ ਫਸਲਾਂ ਦੇ ਜਦ ਤੂੰ ਫਸਲ ਉਗਾਉਂਦਾ ਹੀ ਨਹੀਂ, ਜੋ ਸੱਤ ਫਸਲਾਂ ਉਗਾ ਰਹੇ ਉਹਦੇ ਵਿੱਚ ਲਿਓ ਐਮਐਸਪੀ।
ਸਵਾਮੀਨਾਥਨ ਰਿਪੋਰਟ।
ਜੋ ਫਸਲ ਆਪਾਂ ਨਹੀਂ ਉਗਾ ਰਹੇ ਜਾਂ ਜੋ ਆਪਾਂ ਹੁਣ ਆਂਧਰਾ ਪ੍ਰਦੇਸ਼ ਵਾਸਤੇ ਕਿਉਂ ਅੰਦੋਲਨ ਕਰ ਰਹੇ ਹਾਂ? ਆਪਾਂ ਪੰਜਾਬ ਦੇ ਲੋਕਾਂ ਵਾਸਤੇ ਅੰਦੋਲਨ ਕਰੀਏ ਨਾ, ਸਮੁੱਚੇ ਪੰਜਾਬ ਨੂੰ ਬਚਾਉਣਾ ਔਰ ਆਪਾਂ ਆਪਣੇ ਬਾਰੇ ਸੋਚੀਏ ਨਾ ਕਿ ਸਾਨੂੰ ਕੀ ਚਾਹੀਦਾ। ਬਾਕੀ ਬਾਕੀ ਸੂਬਿਆਂ ਦੀ ਸਰਕਾਰਾਂ ਨੂੰ ਆਪਣੇ ਬਾਰੇ, ਆਪਣੇ ਲੋਕਾਂ ਬਾਰੇ ਸੋਚਣ ਦਿਓ।
ਨਾ ਪੰਜਾਬ ਕਹਿੰਦੇ ਜੀ ਪਹਿਲਾਂ ਮੁਗਲਾਂ ਵੇਲੇ ਵੀ ਸਾਰੇ ਦੇਸ਼ ਬਾਰੇ ਸੋਚਦਾ ਰਿਹਾ, ਅੰਗਰੇਜ਼ਾਂ ਵੇਲੇ ਵੀ ਸੋਚਦਾ ਰਿਹਾ, ਵੀ ਹੁਣ ਵੀ ਪੰਜਾਬ ਸਾਰੇ ਦੇਸ਼ ਬਾਰੇ ਸੋਚਣ ਦੀ ਇਹ ਗੱਲ ਕਰ ਰਿਹਾ ਹੈ, ਇਹੀ ਕਹਿ ਰਹੇ ਨੇ ਕਿਸਾਨ।
ਉਹ ਯਾਰ ਮੁਗਲ ਤਾਂ ਪੰਜਾਬ ਚੋਂ ਲੰਘਦੇ ਸੀ, ਪਰ ਹੁਣ ਤਾਂ ਮੁਗਲ ਨਹੀਂ ਕੋਈ ਲੰਘ ਰਿਹਾ ਨਾ, ਹੁਣ ਤਾਂ ਐਮਐਸਪੀ ਦੀ ਗੱਲ ਹੋ ਰਹੀ ਹੈ, ਐਮਐਸਪੀ ਤੁਹਾਨੂੰ ਮਿਲ ਰਹੀ ਹੈ।
ਫਿਰ ਤਾਂ ਹੀ ਕਹਿੰਦੇ ਆ ਜੀ।
ਕਰਕੇ ਪੰਜਾਬੀਆਂ ਨੇ, ਸਿੱਖਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ, ਇਸ ਦੇਸ਼ ਨੂੰ ਬਚਾਉਣ ਵਾਸਤੇ ਮੁਗਲਾਂ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਹੈ।
ਜੋ ਇੱਥੇ ਪਿਛਲੇ ਦਿਨਾਂ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਹੋਈ ਹੈ, ਪੰਚਾਇਤ ਮੈਂਬਰਾਂ ਦੀ ਇਲੈਕਸ਼ਨ ਹੋਈ ਹੈ, ਉਸ ਦੇ ਵਿੱਚ ਮੌਜੂਦਾ ਪਾਰਟੀ ਨੇ ਬਹੁਤ ਹੀ ਪੱਖਪਾਤੀ ਢੰਗ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ।
ਹਾਂ, ਕਿਹੜੀ ਪਾਰਟੀ ਨੇ?
ਆਮ ਆਦਮੀ ਪਾਰਟੀ ਦੇ ਜੀ।
ਅੱਛਾ।
ਹਾਂ, ਕਿਉਂਕਿ ਸਾਡੇ ਚੀਮਾ ਦੇ ਵਿੱਚ ਵੀ ਜੋ ਐਮਸੀ ਦੀ ਚੋਣ ਹੋਈ ਹੈ, ਉਹਦੇ 'ਚ ਵੀ ਤੇਰਾਂ ਤੇਰਾਂ ਬੰਦਿਆਂ ਦੇ ਕਾਗਜ਼ ਰੱਦ ਕਰਕੇ ਇਸ ਪਾਰਟੀ ਨੇ ਦਿਖਾਤਾ ਵੀ ਕਿ ਅਸੀਂ ਮਹਾ ਬਾਹੁਬਲੀ ਹਾਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇੰਨੇ ਧੱਕੇ ਕੋਈ ਵੀ ਨਹੀਂ ਕਰਦਾ ਹੈਗਾ ਜਿੰਨਾ ਆਮ ਆਦਮੀ ਪਾਰਟੀ ਨੇ ਹੱਦਾਂ ਪਾਰ ਕਰਤੀਆਂ।
ਇਹ ਪਿੰਡ ਮੈਦੇਵਾਸ ਦੀ ਸਰਪੰਚੀ ਦਾ ਕੀ ਹੋਇਆ?
ਪਿੰਡ ਦੇ ਮੈਦੇਵਾਸ ਦੀ ਸਰਪੰਚੀ ਦੇ ਨਾਲ ਤੁਸੀਂ ਇਕੱਠ ਦੇਖੀ ਹੋਊਗਾ, ਤੁਸੀਂ ਆਪ ਦੇਖੋਗੇ ਜੀ, ਉਹ ਸਾਰੀਆਂ ਇਹਨਾਂ ਦੀਆਂ ਹੀ ਵੋਟਾਂ ਸੀਆਂ। ਫਿਰ ਜਦੋਂ ਇੰਨੀ ਵੋਟ ਸੀ, ਫਿਰ ਇਹ ਸਰਪੰਚ ਹਾਰ ਕਿਹੜੇ ਢੰਗ ਨਾਲ ਸਕਦੇ ਹੈਗੇ? ਤੇ ਬੰਦੇ ਨਾਲ ਵੋਟ ਹੀ ਹੈ ਨਹੀਂ, ਉਹ ਬੰਦਾ ਜਿੱਤ ਕਿਵੇਂ ਸਕਦਾ ਹੈ? ਇਸੇ ਕਾਰਨ ਇਹ ਜਿਹੜਾ ਰਲੇਵਾਂ ਹੋਇਆ ਅੱਜ ਬੀਜੇਪੀ ਦੇ ਵਿੱਚ, ਸਾਰੀਆਂ ਪਾਰਟੀਆਂ ਨੂੰ ਛੱਡ ਕੇ ਤਾਂ ਇਹਨਾਂ ਨੇ ਸਾਡੀ ਪਾਰਟੀ ਦੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ, ਉਸ ਦਾ ਜਵਾਬ ਦੇਣ ਵਾਸਤੇ ਇਹ ਸ਼ਾਮਲ ਹੋ ਰਹੇ ਨੇ।
ਹਾਈ ਕੋਰਟ ਦੇ ਵਿੱਚ ਰਿਟ ਪਾਈ ਹੋਈ ਹੈ ਜੀ, ਸਾਡੀ ਇੱਕ ਅੱਧੀ ਪੇਸ਼ੀ ਪਊਗੀ, ਉਦੋਂ ਬਾਅਦ ਫੈਸਲਾ ਹੋਣ ਵਾਲੀ ਹੈ।
ਹੂੰ,
ਹਾਂ, ਤੁਹਾਡੇ ਸਾਹਮਣੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ।
ਅੱਛਾ, ਤੁਹਾਨੂੰ ਵਿਸ਼ਵਾਸ ਹੈ ਵੀ ਤੁਸੀਂ ਜਿੱਤੇ ਹੋਏ ਹੋ?
ਪੂਰਾ ਵਿਸ਼ਵਾਸ ਹੈ, ਜਿੱਤੇ ਆ ਜੀ ਸਾਰੇ ਅਸੀਂ।
ਅੱਛਾ, ਦੁਬਾਰੇ ਗਿਣਤੀ ਫਿਰ ਮੈਦੇਵਾਸ ਦੀ ਪੰਚਾਇਤ ਦੀ ਦੁਬਾਰੇ ਗਿਣਤੀ ਹੋ ਸਕਦੀ ਹੈ?
ਹਾਂ ਜੀ ਹਾਂ, ਹੋਊਗੀ ਗਿਣਤੀ।
ਕਹੂਗੀ
ਹੋਊ, ਪੱਕਾ ਹੋਊਗੀ, ਸਾਡੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ ਜੀ।
ਅੱਛਾ, ਇਹ ਕਹਿੰਦੇ ਵੀ ਸਾਡੇ ਨਾਲ ਧੋਖਾ ਹੋਇਆ, ਵੀ ਅਸੀਂ ਦੁਬਾਰੇ ਗਿਣਤੀ ਕਰਾਵਾਂਗੇ।
ਹਾਂ ਜੀ,
ਪਿੰਡ ਮੈਦੇਵਾਸ ਦੀ ਦੁਬਾਰੇ ਗਿਣਤੀ ਫਿਰ ਹੋਣ ਜਾ ਰਹੀ ਹੈ?
ਹੋਊ, ਹਾਂ ਪੱਕਾ ਹੋਊਗੀ ਜੀ, ਇੱਕ ਅੱਧੀ ਪੇਸ਼ੀ ਪੈ ਸਕਦੀ ਹੈ, ਬਸ ਨੇੜੇ ਤੇੜੇ ਹੀ ਹੈ ਗਿਣਤੀ ਦਾ ਟਾਈਮ।
ਅੱਛਾ, ਦੇਖ ਸਕਦੇ ਹੋ ਵੀ ਗੱਲਬਾਤ।
ਹਾਂਜੀ।